ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਾਂਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਗੱਲਾਂ ਪੱਲੇ ਬੰਨ੍ਹ ਲਓਗੇ ਤਾਂ ਦੁਨੀਆ ਤੁਹਾਡੇ ਅੱਗੇ ਪਿੱਛੇ ਘੁੰਮੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤੇ ਜੇਕਰ channel ਉੱਤੇ ਨਵੇਂ ਆਏ ਹੋ ਤਾਂ channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤਾਂ ਫਿਰ ਆਓ, ਬਿਨਾਂ ਟਾਈਮ ਵੇਸਟ ਕੀਤਿਆਂ ਅਸੀਂ ਅੱਜ ਦੀ ਆਪਣੀ ਇਸ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਜੰਗਲ ਦੇ ਵਿੱਚ ਇੱਕ ਤਲਾਬ ਦੇ ਕਿਨਾਰੇ ਇੱਕ ਸੁੰਦਰ ਜਿਹੀ ਜਗ੍ਹਾ ਸੀ। ਇੱਕ ਸਵੇਰ ਇੱਕ ਮਿਰਗ ਪਾਣੀ ਪੀਣ ਤਲਾਬ ਤੇ ਪਹੁੰਚਦਾ ਹੈ। ਉਸ ਦੇ ਚਿਹਰੇ ਤੇ ਚਿੰਤਾ ਅਤੇ ਉਦਾਸੀ ਸੀ। ਉਸੇ ਸਮੇਂ ਇੱਕ ਕਾਲਾ ਚਮਕੀਲਾ ਕਾਂ ਨਾਲ ਹੀ ਟਾਹਣੀ ਤੇ ਬੈਠਾ ਸੀ। ਉਸ ਨੇ ਮਿਰਗ ਦੀਆਂ ਅੱਖਾਂ ਵਿੱਚ ਉਦਾਸੀ ਦੇਖੀ ਅਤੇ ਬੋਲਿਆ, "ਹੇ ਭਾਈ ਮਿਰਗ, ਅੱਜ ਚਿਹਰੇ ਤੇ ਰੌਣਕ ਨਹੀਂ ਹੈ, ਕੀ ਗੱਲ ਹੈ?" ਮਿਰਗ ਨੇ ਲੰਬਾ ਜਿਹਾ ਸਾਹ ਲਿਆ, "ਕਾਂ ਭਾਈ, ਮੈਂ ਜੰਗਲ ਵਿੱਚ ਸਭ ਤੋਂ ਤੇਜ਼ ਦੌੜਦਾ ਹਾਂ, ਸੁੰਦਰ ਵੀ ਹਾਂ, ਸਾਰੇ ਜਾਨਵਰ ਮੈਨੂੰ ਪਸੰਦ ਕਰਦੇ ਹਨ। ਪਰ ਜਦੋਂ ਗੱਲ ਸਨਮਾਨ ਦੀ ਆਉਂਦੀ ਹੈ, ਸਲਾਹ ਦੀ ਆਉਂਦੀ ਹੈ, ਅਗਵਾਈ ਦੀ ਆਉਂਦੀ ਹੈ, ਤਾਂ ਲੋਕ ਮੈਨੂੰ ਨਹੀਂ ਬੁਲਾਉਂਦੇ। ਹਰ ਜਗ੍ਹਾ ਲੋਕ ਤੈਨੂੰ ਬੁਲਾਉਂਦੇ ਹਨ, ਤੇਰੀ ਸਲਾਹ ਮੰਨਦੇ ਹਨ। ਦੱਸ, ਇਹ ਸਨਮਾਨ ਤੈਨੂੰ ਕਿਵੇਂ ਮਿਲਦਾ ਹੈ? ਅਜਿਹੀਆਂ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਨੂੰ ਅਪਣਾ ਕੇ ਇਨਸਾਨ ਜਾਂ ਜਾਨਵਰ ਦੁਨੀਆ ਨੂੰ ਆਪਣੇ ਅੱਗੇ ਪਿੱਛੇ ਘੁਮਾ ਸਕਦਾ ਹੈ, ਸਭ ਉਸ ਦੀ ਇੱਜ਼ਤ ਕਰਨ?" ਤਦ ਕਾਂ ਮੁਸਕਰਾਇਆ। ਉਸ ਨੇ ਪਾਣੀ ਵਿੱਚ ਮਿਰਗ ਦਾ ਪਰਛਾਵਾਂ ਦੇਖਿਆ ਅਤੇ ਬੋਲਿਆ, "ਸੁਣੋ ਮਿੱਤਰ, ਸੁੰਦਰਤਾ ਜਾਂ ਤਾਕਤ ਨਾਲ ਸਨਮਾਨ ਨਹੀਂ ਮਿਲਦਾ। ਸਨਮਾਨ ਮਿਲਦਾ ਹੈ ਆਚਰਣ ਨਾਲ, ਬੁੱਧੀ ਨਾਲ ਅਤੇ ਵਿਵਹਾਰ ਨਾਲ। ਮੈਂ ਤੈਨੂੰ ਤਿੰਨ ਗੱਲਾਂ ਦੱਸਦਾ ਹਾਂ, ਜੋ ਵੀ ਇਹਨਾਂ ਨੂੰ ਅਪਣਾ ਲਵੇ, ਜੰਗਲ ਕੀ ਪੂਰੀ ਦੁਨੀਆ ਉਸਦੇ ਅੱਗੇ ਪਿੱਛੇ ਘੁੰਮੇਗੀ। ਪਹਿਲਾਂ ਤੂੰ ਇੱਕ ਕਹਾਣੀ ਸੁਣ। ਇਹ ਕਹਾਣੀ ਤੇਰੇ ਕਈ ਸਵਾਲਾਂ ਦੇ ਜਵਾਬ ਦੇ ਕੇ ਜਾਵੇਗੀ। ਇਹ ਕਹਾਣੀ ਤੈਨੂੰ ਦੱਸੇਗੀ ਕਿ ਕਰਮ ਦੀ ਸ਼ਕਤੀ ਅਤੇ ਇਮਾਨਦਾਰੀ ਦਾ ਅੰਮ੍ਰਿਤ ਕੀ ਹੁੰਦਾ ਹੈ। ਕਿਉਂਕਿ ਯਾਦ ਰੱਖਣਾ ਸੰਗਤ ਜੀ, ਜੋ ਧੀਰਜ ਨਹੀਂ ਰੱਖ ਸਕਦਾ, ਉਹ ਸਫਲਤਾ ਨੂੰ ਸੰਭਾਲ ਨਹੀਂ ਸਕਦਾ।
ਬਹੁਤ ਪੁਰਾਣੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਸਾਹੂਕਾਰ ਰਹਿੰਦਾ ਸੀ। ਉਸ ਕੋਲ ਇੱਕ ਨੌਕਰ ਸੀ। ਸਿੱਧਾ ਸੀ, ਇਮਾਨਦਾਰ ਸੀ, ਮਿਹਨਤੀ ਸੀ ਅਤੇ ਹਸਮੁਖ ਸੀ। ਉਹ ਹਰ ਸਵੇਰ ਸਭ ਤੋਂ ਪਹਿਲਾਂ ਉੱਠਦਾ ਸੀ, ਘਰ ਦੇ, ਦੁਕਾਨ ਦੇ ਸਾਰੇ ਕੰਮ ਕਰਦਾ ਸੀ। ਧੂੜ ਮਿੱਟੀ ਦਾ ਹੋਵੇ ਜਾਂ ਦੂਰ ਦਾ ਜਾਂ ਨੇੜੇ ਦਾ, ਕੋਈ ਕੰਮ ਉਸ ਲਈ ਵੱਡਾ ਜਾਂ ਛੋਟਾ ਨਹੀਂ ਹੁੰਦਾ ਸੀ। ਉਹ ਇਹ ਨਹੀਂ ਬੋਲਦਾ ਸੀ ਕਿ ਇਹ ਕੰਮ ਮੇਰਾ ਨਹੀਂ ਹੈ। ਥਕਾਵਟ ਨਾਲ ਚੂਰ ਹੋਣ ਦੇ ਬਾਵਜੂਦ ਉਹ ਮੁਸਕਰਾਉਂਦਾ ਰਹਿੰਦਾ ਸੀ ਅਤੇ ਸਭ ਤੋਂ ਵੱਧ ਉਹ ਕਦੇ ਸ਼ਿਕਾਇਤ ਨਹੀਂ ਸੀ ਕਰਦਾ। ਇਸ ਤਰ੍ਹਾਂ ਹੌਲੀ-ਹੌਲੀ ਪਹਿਲਾ ਸਾਲ ਗੁਜ਼ਰ ਜਾਂਦਾ ਹੈ। ਸਾਹੂਕਾਰ ਨੇ ਉਸ ਨੂੰ ਤਨਖਾਹ ਨਹੀਂ ਦਿੱਤੀ। ਫਿਰ ਵੀ ਉਹ ਕੁਝ ਨਹੀਂ ਬੋਲਿਆ। ਦਿਲ ਵਿੱਚ ਵਿਸ਼ਵਾਸ ਸੀ ਕਿ ਮਿਹਨਤ ਕਦੇ ਬੇਕਾਰ ਨਹੀਂ ਜਾਂਦੀ। ਦੂਜਾ ਸਾਲ ਵੀ ਬੀਤ ਜਾਂਦਾ ਹੈ, ਫਿਰ ਵੀ ਇੱਕ ਰੁਪਈਆ ਤੱਕ ਹੱਥ ਨਹੀਂ ਲੱਗਿਆ। ਦਿਲ ਵਿੱਚ ਹਲਕੀ ਜਿਹੀ ਪੀੜ ਜ਼ਰੂਰ ਸੀ, ਪਰ ਉਸਨੇ ਕਿਹਾ, ਚਲੋ, ਮਾਲਕ ਨੂੰ ਖੁਦ ਯਾਦ ਆ ਜਾਵੇਗਾ, ਮੇਰਾ ਕਰਮ ਸਾਫ਼ ਹੈ। ਫਿਰ ਤੀਜਾ ਸਾਲ ਵੀ ਨਿਕਲ ਜਾਂਦਾ ਹੈ। ਹੁਣ ਉਸ ਦਾ ਦਿਲ ਬੇਚੈਨ ਹੋਣ ਲੱਗਿਆ। ਮਨ ਬੋਲਿਆ, ਕਦੋਂ ਤੱਕ ਚੁੱਪ ਰਹਾਂ? ਮਿਹਨਤ ਵੀ ਮੇਰੀ, ਸਮਾਂ ਵੀ ਮੇਰਾ ਅਤੇ ਬਦਲੇ ਵਿੱਚ ਕੁਝ ਨਹੀਂ। ਇਹੀ ਪਲ ਜੀਵਨ ਵਿੱਚ ਅਸਲੀ ਪ੍ਰੀਖਿਆ ਦਾ ਹੁੰਦਾ ਹੈ, ਜਦੋਂ ਮਨ ਕਹਿੰਦਾ ਹੈ ਹਾਰ ਮੰਨ ਲੈ ਅਤੇ ਆਤਮਾ ਕਹਿੰਦੀ ਹੈ ਥੋੜ੍ਹਾ ਹੋਰ ਧੀਰਜ ਰੱਖ, ਫਲ ਜ਼ਰੂਰ ਮਿਲੇਗਾ। ਆਖਰ ਉਸਨੇ ਹਿੰਮਤ ਜੁਟਾਈ ਅਤੇ ਸਾਹੂਕਾਰ ਕੋਲ ਜਾ ਕੇ ਬੋਲਿਆ, ਹਜ਼ੂਰ, ਮੈਂ ਤਿੰਨ ਸਾਲ ਤੁਹਾਡੀ ਸੇਵਾ ਕੀਤੀ ਹੈ, ਹੁਣ ਮੈਨੂੰ ਮੇਰੀ ਮਿਹਨਤ ਦਾ ਫਲ ਦੇ ਦਿਓ। ਪਰ ਸਾਹੂਕਾਰ ਕਮਾਲ ਦਾ ਕੰਜੂਸ ਨਿਕਲਿਆ। ਤਿੰਨ ਸਾਲ ਦੀ ਕਮਾਈ ਉਸਨੇ ਬਸ ਤਿੰਨ ਪੈਸੇ ਹੀ ਨੌਕਰ ਨੂੰ ਦੇ ਦਿੱਤੇ। ਸੋਚ ਕੇ ਵੀ ਦਿਲ ਹਿੱਲ ਜਾਵੇ ਅਤੇ ਹੈਰਾਨੀ ਦੀ ਗੱਲ ਇਹ ਕਿ ਨੌਕਰ ਨੇ ਉਹਨਾਂ ਤਿੰਨ ਪੈਸਿਆਂ ਨੂੰ ਵੀ ਆਦਰ ਨਾਲ ਰੱਖ ਲਿਆ, ਜਿਵੇਂ ਦੁਨੀਆ ਜਿੱਤ ਲਈ ਹੋਵੇ। ਕੋਈ ਹੋਰ ਹੁੰਦਾ ਤਾਂ ਝਗੜਾ ਕਰਦਾ, ਗੁੱਸੇ ਵਿੱਚ ਦੁਕਾਨ ਛੱਡ ਕੇ ਚਲਾ ਜਾਂਦਾ, ਲੋਕਾਂ ਨੂੰ ਸ਼ਿਕਾਇਤ ਸੁਣਾਉਂਦਾ। ਪਰ ਇਸ ਨੌਕਰ ਨੇ ਅਜਿਹਾ ਨਹੀਂ ਕੀਤਾ। ਕਿਉਂ? ਕਿਉਂਕਿ ਉਸ ਦੀ ਸੋਚ ਸੀ ਕਿ ਮੇਰੀ ਮਿਹਨਤ ਮੇਰਾ ਧਨ ਹੈ, ਮੇਰਾ ਕਰਮ ਮੇਰਾ ਭਾਗ ਲਿਖੇਗਾ। ਉਸ ਨੂੰ ਪਤਾ ਸੀ, ਜਿੱਥੇ ਲਾਲਚ ਆਉਂਦਾ ਹੈ ਉੱਥੇ ਬਰਕਤ ਨਹੀਂ ਰਹਿੰਦੀ। ਜਿੱਥੇ ਸ਼ਿਕਾਇਤ ਜ਼ਿਆਦਾ ਹੁੰਦੀ ਹੈ, ਉੱਥੇ ਸਫਲਤਾ ਦੂਰ ਭੱਜਦੀ ਹੈ। ਉਹ ਤਿੰਨ ਪੈਸੇ ਲੈ ਕੇ ਵੀ ਖੁਸ਼ ਸੀ। ਉਸ ਨੂੰ ਭਰੋਸਾ ਸੀ ਕਿ ਇਮਾਨਦਾਰੀ ਦਾ ਫਲ ਵੱਡਾ ਹੁੰਦਾ ਹੈ।
ਅੱਜ ਦੀ ਦੁਨੀਆ ਵਿੱਚ ਲੋਕ ਦੋ ਤੇ ਦੋ ਦਿਨ ਕੰਮ ਕਰਦੇ ਹਨ ਅਤੇ ਤੀਜੇ ਦਿਨ ਪੁੱਛ ਲੈਂਦੇ ਹਨ, ਕੀ ਮਿਲਿਆ? ਪਰ ਯਾਦ ਰੱਖੋ, ਦਰੱਖਤ ਨੂੰ ਫਲ ਦੇਣ ਵਿੱਚ ਸਮਾਂ ਲੱਗਦਾ ਹੈ, ਬੀਜ ਨੂੰ ਅੰਕੁਰਿਤ ਹੋਣ ਵਿੱਚ ਸਮਾਂ ਲੱਗਦਾ ਹੈ, ਮਿਹਨਤ ਨੂੰ ਮੁਕਾਮ ਬਣਨ ਵਿੱਚ ਸਮਾਂ ਲੱਗਦਾ ਹੈ ਅਤੇ ਜੋ ਜਲਦੀ ਹਾਰ ਮੰਨ ਲਵੇ, ਉਹ ਜਿੱਤ ਦਾ ਸਵਾਦ ਕਦੇ ਨਹੀਂ ਚੱਖ ਪਾਉਂਦਾ। ਅਤੇ ਜੇਕਰ ਤੁਸੀਂ ਇਹ ਤਿੰਨ ਗੱਲਾਂ ਜੀਵਨ ਵਿੱਚ ਉਤਾਰ ਲਵੋ ਤਾਂ ਦੁਨੀਆ ਤੁਹਾਡੇ ਅੱਗੇ ਝੁਕ ਜਾਵੇਗੀ। ਨੰਬਰ ਇੱਕ, ਮਿਹਨਤ ਕਰੋ, ਦਿਖਾਵਾ ਨਾ ਕਰੋ। ਜਿੱਥੇ ਤੁਹਾਡਾ ਕੰਮ ਬੋਲੇ, ਉੱਥੇ ਤੁਹਾਡੀ ਆਵਾਜ਼ ਦੀ ਜ਼ਰੂਰਤ ਨਹੀਂ ਪੈਂਦੀ। ਨੰਬਰ ਦੋ, ਧੀਰਜ ਰੱਖੋ, ਸ਼ਿਕਾਇਤ ਨਾ ਕਰੋ। ਜੋ ਚੁੱਪਚਾਪ ਸਾਹ ਸਹਿ ਲੈਂਦਾ ਹੈ, ਉਹੀ ਸਮੇਂ ਨੂੰ ਜਿੱਤਦਾ ਹੈ। ਨੰਬਰ ਤਿੰਨ, ਇਮਾਨਦਾਰੀ ਰੱਖੋ, ਭਰੋਸਾ ਈਸ਼ਵਰ ਤੇ ਕਰੋ। ਸੱਚਾਈ ਦੇਰ ਨਾਲ ਜਿੱਤਦੀ ਹੈ, ਪਰੇਸ਼ਾਨੀ ਤੋਂ ਬਾਅਦ ਜਿੱਤਦੀ ਹੈ। ਕਰਮ ਯੋਗੀ ਹਮੇਸ਼ਾ ਜਿੱਤਦਾ ਹੈ, ਚਾਹੇ ਸਮਾਂ ਕਿੰਨਾ ਵੀ ਕਠਿਨ ਕਿਉਂ ਨਾ ਹੋਵੇ। ਅਤੇ ਯਾਦ ਰੱਖਣਾ, ਦਾਨ ਸਿਰਫ ਚੀਜ਼ ਦਾ ਨਹੀਂ, ਦਿਲ ਦਾ ਵੀ ਹੁੰਦਾ ਹੈ ਅਤੇ ਦਿਲ ਦਾ ਦਾਨ ਸਭ ਤੋਂ ਮਹਿੰਗਾ ਹੁੰਦਾ ਹੈ। ਤਿੰਨ ਪੈਸੇ ਜੇਬ ਵਿੱਚ ਲੈ ਕੇ ਉਹ ਨੌਕਰ ਚੱਲ ਪੈਂਦਾ ਹੈ। ਦਿਲ ਹਲਕਾ ਸੀ। ਉਹ ਜੰਗਲ ਦੇ ਰਸਤੇ ਜਾ ਰਿਹਾ ਸੀ। ਉਹ ਖੁਦ ਨਾਲ ਬੋਲ ਰਿਹਾ ਸੀ, ਹੁਣ ਜ਼ਿੰਦਗੀ ਆਰਾਮ ਨਾਲ ਬਿਤਾਵਾਂਗਾ। ਉਸ ਸਮੇਂ ਉਸ ਨੂੰ ਰਸਤੇ ਵਿੱਚ ਇੱਕ ਛੋਟਾ ਜਿਹਾ ਬੌਣਾ ਵਿਅਕਤੀ ਮਿਲਦਾ ਹੈ। ਬੌਣੇ ਵਿਅਕਤੀ ਨੇ ਉਸ ਦੀਆਂ ਚਮਕਦੀਆਂ ਅੱਖਾਂ ਦੇਖੀਆਂ ਅਤੇ ਪੁੱਛਿਆ, ਅਰੇ ਭਾਈ, ਇੰਨੀ ਖੁਸ਼ੀ ਕਿਸ ਗੱਲ ਦੀ ਹੈ? ਨੌਕਰ ਬੋਲ ਪੈਂਦਾ ਹੈ, ਮੇਰੇ ਕੋਲ ਤਿੰਨ ਸਾਲ ਦੀ ਕਮਾਈ ਹੈ, ਪੂਰੇ ਤਿੰਨ ਪੈਸੇ। ਹੁਣ ਮੈਨੂੰ ਮਿਹਨਤ ਨਹੀਂ ਕਰਨ ਕਰਨੀ ਪਵੇਗੀ। ਬੌਣਾ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ, ਸਿਰਫ ਤਿੰਨ ਪੈਸੇ ਅਤੇ ਤਿੰਨ ਸਾਲ ਦੀ ਕਮਾਈ। ਫਿਰ ਉਹ ਮੁਸਕਰਾਇਆ ਅਤੇ ਬੋਲਿਆ, ਭਾਈ, ਮੈਂ ਤਾਂ ਬੁੱਢਾ ਹਾਂ, ਗਰੀਬ ਹਾਂ, ਅੱਖਾਂ ਕਮਜ਼ੋਰ ਹਨ, ਹੱਥ ਕੰਬਦੇ ਹਨ, ਮੇਰੇ ਕੋਲ ਤਾਂ ਫੁੱਟੀ ਕੌੜੀ ਵੀ ਨਹੀਂ। ਤੂੰ ਜਵਾਨ ਹੈ ਅਤੇ ਕਮਾ ਲਵੇਂਗਾ। ਜੇਕਰ ਹੋ ਸਕੇ ਤਾਂ ਇਹ ਤਿੰਨ ਪੈਸੇ ਤੂੰ ਮੈਨੂੰ ਦੇ ਦੇ। ਜ਼ਰਾ ਸੋਚੋ, ਜੇਕਰ ਉਸ ਨੌਕਰ ਦੀ ਜਗ੍ਹਾ ਤੁਸੀਂ ਹੁੰਦੇ ਤਾਂ ਕੀ ਕਰਦੇ? ਕੀ ਤੁਸੀਂ ਉਹ ਤਿੰਨ ਪੈਸੇ ਉਸ ਵਿਅਕਤੀ ਨੂੰ ਦੇ ਸਕਦੇ ਸੀ ਜਿਸ ਨੂੰ ਤੁਸੀਂ ਤਿੰਨ ਸਾਲ ਵਿੱਚ ਕਮਾਇਆ ਸੀ? ਪਰ ਉਸ ਨੌਕਰ ਦਾ ਦਿਲ ਦੇਖੋ। ਉਸ ਨੌਕਰ ਨੇ ਬਿਨਾਂ ਸੋਚੇ ਤਿੰਨ ਪੈਸੇ ਉਸ ਬੌਣੇ ਦੇ ਹੱਥ ਵਿੱਚ ਰੱਖ ਦਿੱਤੇ।
ਉਸ ਦੀ ਸੋਚ ਸੀ ਕਿ ਧਨ ਤਾਂ ਫਿਰ ਮਿਲ ਜਾਵੇਗਾ, ਪਰ ਦਿਲ ਦਾ ਸੁੱਖ ਨਹੀਂ ਖੋਹਣਾ ਚਾਹੀਦਾ, ਇਹੀ ਅਸਲੀ ਅਮੀਰੀ ਹੈ। ਤਿੰਨ ਪੈਸੇ ਪਾ ਕੇ, ਜਾਂ ਇਉਂ ਕਹੀਏ ਕਿ ਉਸ ਨੌਕਰ ਦੀ ਤਿੰਨ ਸਾਲ ਦੀ ਕਮਾਈ ਪਾ ਕੇ ਉਹ ਬੌਣਾ ਬਹੁਤ ਖੁਸ਼ ਹੋ ਗਿਆ। ਉਹ ਬੌਣਾ ਆਦਮੀ ਕਹਿੰਦਾ, ਤੂੰ ਸੱਚ ਵਿੱਚ ਬਹੁਤ ਚੰਗਾ ਹੈ। ਯਾਦ ਰੱਖਣਾ, ਜੋ ਨਿਸਵਾਰਥ ਭਾਵ ਨਾਲ ਦਿੰਦੇ ਹਨ, ਉਹਨਾਂ ਨੂੰ ਈਸ਼ਵਰ ਵੀ ਦਿੰਦਾ ਹੈ। ਇਸ ਲਈ ਮੈਂ ਤੈਨੂੰ ਤਿੰਨ ਵਰਦਾਨ ਦਿੰਦਾ ਹਾਂ, ਹਰ ਪੈਸੇ ਦੇ ਬਦਲੇ ਇੱਕ ਵਰਦਾਨ। ਬੌਣੇ ਨੇ ਪਹਿਲਾ ਵਰਦਾਨ ਦਿੱਤਾ। ਪਹਿਲੇ ਵਰਦਾਨ ਦੇ ਰੂਪ ਵਿੱਚ ਉਸਨੇ ਇੱਕ ਅਜਿਹੀ ਗੁਲੇਲ ਦਿੱਤੀ ਜਿਸ ਦਾ ਨਿਸ਼ਾਨਾ ਅਚੂਕ ਸੀ ਅਤੇ ਦੂਜੇ ਵਰਦਾਨ ਦੇ ਰੂਪ ਵਿੱਚ ਉਸਨੇ ਇੱਕ ਅਜਿਹੀ ਸਾਰੰਗੀ ਦਿੱਤੀ ਜਿਸ ਨੂੰ ਸੁਣ ਕੇ ਹਰ ਕੋਈ ਨੱਚਣ ਲੱਗਦਾ। ਤੀਜੇ ਵਰਦਾਨ ਦੇ ਰੂਪ ਵਿੱਚ ਉਸਨੇ ਕਿਹਾ ਕਿ ਤੂੰ ਜੋ ਵੀ ਪ੍ਰਾਰਥਨਾ ਕਿਸੇ ਨੂੰ ਕਰੇਗਾ, ਉਹ ਮਨ੍ਹਾ ਨਹੀਂ ਕਰ ਸਕੇਗਾ, ਤੁਹਾਡੀ ਗੱਲ ਜ਼ਰੂਰ ਸੁਣੇਗਾ ਅਤੇ ਉਸ ਨੂੰ ਮੰਨੇਗਾ। ਅਤੇ ਇੰਨਾ ਕਹਿ ਕੇ ਉਹ ਜਿਵੇਂ ਆਇਆ ਸੀ ਉਵੇਂ ਗਾਇਬ ਹੋ ਗਿਆ। ਸੰਗਤ ਜੀ, ਹਮੇਸ਼ਾ ਯਾਦ ਰੱਖਣਾ, ਦੇਣ ਨਾਲ ਕਦੇ ਕਮੀ ਨਹੀਂ ਹੁੰਦੀ, ਸਗੋਂ ਬਰਕਤ ਵੱਧਦੀ ਹੈ। ਕਹਿੰਦੇ ਹਨ, ਜੋ ਨਦੀ ਵਹਿੰਦੀ ਹੈ ਉਹੀ ਸ਼ੁੱਧ ਰਹਿੰਦੀ ਹੈ, ਜੋ ਦਿਲ ਦਿੰਦਾ ਹੈ ਉਹੀ ਸੁਖੀ ਰਹਿੰਦਾ ਹੈ। ਜੇਕਰ ਦਿਲ ਵਿੱਚ ਉਦਾਰਤਾ ਹੋਵੇ ਤਾਂ ਈਸ਼ਵਰ ਕਦੇ ਖਾਲੀ ਹੱਥ ਨਹੀਂ ਰਹਿਣ ਦਿੰਦੇ। ਸੱਚਾ ਦਾਨ ਉਹੀ ਹੈ ਜਿਸ ਵਿੱਚ ਕੋਈ ਹਿਸਾਬ ਨਾ ਹੋਵੇ। ਅਤੇ ਯਾਦ ਰੱਖਣਾ, ਮੌਕਾ ਰੂਪ ਬਦਲ ਕੇ ਆਉਂਦਾ ਹੈ, ਇਸ ਲਈ ਉਸ ਨੂੰ ਪਛਾਣਨਾ ਸਿੱਖੋ। ਤਿੰਨ ਪੈਸੇ ਦੇ ਕੇ ਉਸ ਨੌਕਰ ਨੇ ਧਨ ਨਹੀਂ ਖੋਹਿਆ, ਸਗੋਂ ਭਾਗ ਹੀ ਖਰੀਦ ਲਿਆ। ਜ਼ਿੰਦਗੀ ਵਿੱਚ ਅਕਸਰ ਲੋਕ ਕਹਿੰਦੇ ਹਨ, ਕਾਸ਼ ਮੈਨੂੰ ਸ਼ਕਤੀ ਮਿਲ ਜਾਵੇ, ਪੈਸਾ ਮਿਲ ਜਾਵੇ, ਨਾਮ ਮਿਲ ਜਾਵੇ। ਪਰ ਕੋਈ ਇਹ ਨਹੀਂ ਸੋਚਦਾ ਕਿ ਸ਼ਕਤੀ ਆਉਣ ਤੋਂ ਬਾਅਦ ਇਨਸਾਨ ਕਿਹੋ ਜਿਹਾ ਬਣਦਾ ਹੈ, ਕਿਉਂਕਿ ਅਸਲੀ ਪਛਾਣ ਮੁਸ਼ਕਲ ਸਮੇਂ ਵਿੱਚ ਨਹੀਂ, ਸ਼ਕਤੀ ਦੇ ਸਮੇਂ ਵਿੱਚ ਹੁੰਦੀ ਹੈ। ਨੌਕਰ ਕੋਲ ਤਿੰਨ ਅਨਮੋਲ ਵਰਦਾਨ ਆ ਚੁੱਕੇ ਸਨ: ਅਚੂਕ ਨਿਸ਼ਾਨੇ ਵਾਲੀ ਗੁਲੇਲ, ਅਜਿਹੀ ਸਾਰੰਗੀ ਜਿਸ ਨੂੰ ਸੁਣ ਕੇ ਹਰ ਕੋਈ ਨੱਚਣ ਲੱਗਦਾ ਅਤੇ ਉਹ ਵਰਦਾਨ ਕਿ ਉਸ ਦੀ ਕਿਸੇ ਗੱਲ ਨੂੰ ਕੋਈ ਮਨ੍ਹਾ ਨਹੀਂ ਕਰ ਪਾਉਂਦਾ। ਹੁਣ ਉਸ ਦੇ ਮਨ ਵਿੱਚ ਅਜੀਬ ਜਿਹੀ ਖੁਸ਼ੀ ਸੀ। ਪਹਿਲੀ ਵਾਰ ਉਸ ਨੂੰ ਲੱਗਿਆ, ਹੁਣ ਮੈਂ ਵੀ ਤਾਕਤਵਰ ਹਾਂ, ਦੁਨੀਆ ਮੇਰੇ ਹਵਾਲੇ ਹੈ। ਇੱਥੋਂ ਹੀ ਗਲਤੀ ਸ਼ੁਰੂ ਹੁੰਦੀ ਹੈ, ਕਿਉਂਕਿ ਸ਼ਕਤੀ ਮਿਲਣ ਤੇ ਮਨ ਜੇਕਰ ਕਾਬੂ ਵਿੱਚ ਨਾ ਰਵੇ ਤਾਂ ਉਹੀ ਸ਼ਕਤੀ ਇਨਸਾਨ ਨੂੰ ਡੇਗ ਦਿੰਦੀ ਹੈ। ਉਹ ਖੁਸ਼ੀ-ਖੁਸ਼ੀ ਜੰਗਲ ਦੇ ਰਸਤੇ ਚੱਲਦਾ ਜਾ ਰਿਹਾ ਸੀ।
ਰਸਤੇ ਵਿੱਚ ਇੱਕ ਆਦਮੀ ਮਿਲਿਆ। ਉਹ ਇੱਕ ਦਰੱਖਤ ਦੇ ਹੇਠਾਂ ਖੜ੍ਹਾ ਸੀ। ਟਾਹਣੀ 'ਤੇ ਬੈਠੀ ਇੱਕ ਚਿੜੀ ਨੂੰ ਨਿਹਾਰ ਰਿਹਾ ਸੀ। ਉਸ ਆਦਮੀ ਨੇ ਮੁਸਕਰਾ ਕੇ ਕਿਹਾ, "ਭਾਈ, ਇਹ ਚਿੜੀ ਕਿੰਨੀ ਪਿਆਰੀ ਹੈ। ਜੇਕਰ ਤੂੰ ਇਸ ਨੂੰ ਫੜ ਕੇ ਦੇ ਦੇਵੇਂਗਾ ਤਾਂ ਮੈਂ ਤੈਨੂੰ ਇਨਾਮ ਦੇਵਾਂਗਾ।" ਨੌਕਰ ਨੇ ਸੋਚਿਆ, ਮੇਰੇ ਕੋਲ ਹੁਣ ਜਾਦੂ ਹੈ, ਹੁਣ ਮਿਹਨਤ ਕਿਉਂ ਕਰਾਂ? ਇਨਾਮ ਵੀ ਮਿਲ ਜਾਵੇਗਾ ਅਤੇ ਤਾਕਤ ਵੀ ਦਿਖ ਜਾਵੇਗੀ। ਉਸ ਨੇ ਗੁਲੇਲ ਉਠਾਈ ਅਤੇ ਬਿਨਾਂ ਸੋਚੇ ਚਿੜੀ 'ਤੇ ਨਿਸ਼ਾਨਾ ਲਾਇਆ। ਪਲਕ ਝਪਕਦੇ ਚਿੜੀ ਕੰਡਿਆਂ ਦੀ ਝਾੜੀ ਵਿੱਚ ਡਿੱਗ ਗਈ। ਉਹ ਆਦਮੀ ਚਿੜੀ ਫੜਨ ਲਈ ਝਾੜੀ ਵਿੱਚ ਵੜਿਆ। ਕੰਡੇ ਲੱਗ ਰਹੇ ਸਨ, ਕੱਪੜੇ ਫਟ ਰਹੇ ਸਨ, ਪਰ ਉਹ ਚਿੜੀ ਫੜਨ ਦੀ ਕੋਸ਼ਿਸ਼ ਕਰਦਾ ਰਿਹਾ। ਤਦ ਹੀ ਨੌਕਰ ਨੇ ਸੋਚਿਆ ਕਿ ਚਲੋ ਕਿਉਂ ਨਾ ਹੁਣ ਸਾਰੰਗੀ ਨੂੰ ਵੀ ਅਜ਼ਮਾ ਲੈਂਦੇ ਹਾਂ। ਬਸ ਉਸ ਨੇ ਸਾਰੰਗੀ ਵਜਾ ਦਿੱਤੀ ਅਤੇ ਅਗਲੇ ਹੀ ਪਲ ਕੀ ਹੋਇਆ, ਉਹ ਆਦਮੀ ਝਾੜੀ ਦੇ ਅੰਦਰ ਨੱਚਣ ਲੱਗਿਆ। ਕੰਡੇ ਚੁੱਭ ਰਹੇ ਸਨ, ਖੂਨ ਵਹਿ ਰਿਹਾ ਸੀ ਅਤੇ ਉਹ ਬੇਵੱਸ ਹੋ ਕੇ ਉਛਲਣ ਲੱਗਿਆ। ਉਹ ਚੀਕਿਆ, "ਭਾਈ, ਬੱਸ ਕਰੋ, ਦਇਆ ਕਰੋ, ਮੈਂ ਮਰਿਆ ਜਾ ਰਿਹਾ ਹਾਂ।" ਪਰ ਸ਼ਕਤੀ ਦਾ ਨਸ਼ਾ ਚੜ੍ਹ ਚੁੱਕਿਆ ਸੀ। ਨੌਕਰ ਨੇ ਸਾਰੰਗੀ ਹੋਰ ਤੇਜ਼ ਵਜਾਉਣੀ ਸ਼ੁਰੂ ਕਰ ਦਿੱਤੀ। ਆਖਰ ਉਹ ਰੋਂਦੇ-ਰੋਂਦੇ ਬੋਲਿਆ, "ਮੇਰੇ ਕੋਲ ਇਹ ਮੋਹਰਾਂ ਦੀ ਥੈਲੀ ਹੈ, ਤੂੰ ਇਹ ਲੈ ਲੈ, ਪਰ ਮੈਨੂੰ ਛੱਡ ਦੇ ਅਤੇ ਇਹ ਸਾਰੰਗੀ ਵਜਾਉਣਾ ਬੰਦ ਕਰ ਦੇ, ਮੈਂ ਮਰ ਜਾਵਾਂਗਾ।" ਜਿਵੇਂ ਹੀ ਆਦਮੀ ਨੇ ਥੈਲੀ ਅੱਗੇ ਵਧਾਈ, ਨੌਕਰ ਨੇ ਸਾਰੰਗੀ ਬੰਦ ਕਰ ਦਿੱਤੀ ਅਤੇ ਮੋਹਰਾਂ ਦੀ ਥੈਲੀ ਲੈ ਕੇ ਰਵਾਨਾ ਹੋ ਗਿਆ। ਸੰਗਤ ਜੀ, ਇਹ ਕਮਾਈ ਨਹੀਂ, ਧੋਖਾ ਸੀ। ਨੌਕਰ ਮੋਹਰਾਂ ਦੀ ਥੈਲੀ ਲੈ ਕੇ ਖੁਸ਼ੀ-ਖੁਸ਼ੀ ਰਸਤੇ 'ਤੇ ਜਾ ਰਿਹਾ ਸੀ। ਇੱਧਰ ਉਸੇ ਸਮੇਂ ਉਹ ਆਦਮੀ ਜੋ ਝਾੜੀਆਂ ਵਿੱਚ ਨੱਚ-ਨੱਚ ਕੇ ਲਹੂ ਲੁਹਾਨ ਹੋ ਗਿਆ ਸੀ, ਕਿਸੇ ਤਰ੍ਹਾਂ ਬਾਹਰ ਨਿਕਲਿਆ। ਉਹ ਸੜਕ ਤੱਕ ਪਹੁੰਚਿਆ ਅਤੇ ਜ਼ੋਰ ਨਾਲ ਚੀਕਣ ਲੱਗਿਆ, "ਬਚਾਓ, ਬਚਾਓ, ਲੁੱਟਿਆ ਗਿਆ, ਲੁੱਟ ਹੋ ਗਈ।" ਥੋੜ੍ਹੀ ਹੀ ਦੇਰ ਵਿੱਚ ਦੋ ਸਿਪਾਹੀ ਘੋੜੇ 'ਤੇ ਆਏ। ਉਹਨਾਂ ਨੇ ਨੌਕਰ ਨੂੰ ਫੜ ਲਿਆ। ਥੈਲੀ ਖੋਹ ਕੇ ਖੋਲ੍ਹੀ, ਅੰਦਰ ਮੋਹਰਾਂ ਸਨ। ਦੋਵਾਂ ਸਿਪਾਹੀਆਂ ਨੇ ਉਸ ਦੇ ਹੱਥ ਫੜ ਲਏ, "ਚੱਲ ਅਦਾਲਤ ਵਿੱਚ ਚੱਲ।" ਅਦਾਲਤ ਵਿੱਚ ਭਾਰੀ ਭੀੜ ਸੀ। ਨਿਆਂਧੀਸ਼ ਉੱਚੇ ਤਖ਼ਤ 'ਤੇ ਬੈਠੇ ਸਨ। ਨੌਕਰ ਨੂੰ ਵਿੱਚ ਖੜ੍ਹਾ ਕਰ ਦਿੱਤਾ ਗਿਆ। ਉਹ ਆਦਮੀ ਨੌਕਰ ਨੂੰ ਦੇਖਦੇ ਹੀ ਚੀਕਿਆ, "ਹਜ਼ੂਰ, ਇਹੀ ਹੈ ਉਹ। ਇਸ ਨੇ ਮੇਰੀ ਥੈਲੀ ਖੋਹੀ, ਮੈਨੂੰ ਸਾਰਾ ਦਿਨ ਝਾੜੀਆਂ ਵਿੱਚ ਨਚਾਇਆ।
ਨਿਆਂਧੀਸ਼ ਨੇ ਨੌਕਰ ਤੋਂ ਪੁੱਛਿਆ, "ਕਿਉਂ ਬਈ, ਤੂੰ ਅਜਿਹਾ ਕਿਉਂ ਕੀਤਾ?" ਨੌਕਰ ਕੰਬ ਰਹੀ ਆਵਾਜ਼ ਵਿੱਚ ਬੋਲਿਆ, "ਨਹੀਂ ਹਜ਼ੂਰ, ਮੈਂ ਚੋਰੀ ਨਹੀਂ ਕੀਤੀ। ਉਸ ਨੇ ਉਹ ਥੈਲੀ ਮੈਨੂੰ ਖ਼ੁਦ ਦਿੱਤੀ ਹੈ।" ਪਰ ਭੀੜ ਵਿੱਚ ਹੱਲਾ ਮੱਚ ਗਿਆ, "ਥੈਲੀ ਕੋਈ ਐਵੇਂ ਐਵੇਂ ਹੀ ਦਿੰਦਾ ਹੈ? ਝੂਠ ਹੈ ਇਹ, ਕੋਈ ਗਵਾਹ ਨਹੀਂ ਸੀ।" ਨਿਆਂਧੀਸ਼ ਨੇ ਗੰਭੀਰ ਸਵਰ ਵਿੱਚ ਕਿਹਾ, "ਅਜਿਹੇ ਬਦਮਾਸ਼ਾਂ ਨੂੰ ਛੱਡ ਨਹੀਂ ਸਕਦੇ। ਇਹ ਲੁੱਟ ਦਾ ਮਾਮਲਾ ਹੈ, ਇਸ ਨੂੰ ਫਾਂਸੀ ਦਿੱਤੀ ਜਾਂਦੀ ਹੈ।" ਇਹ ਸੁਣਦੇ ਹੀ ਨੌਕਰ ਦੀ ਦੁਨੀਆ ਹਿੱਲ ਗਈ। ਉਸ ਦੀਆਂ ਅੱਖਾਂ ਤੋਂ ਹੰਝੂ ਡਿੱਗ ਪਏ। ਫੈਸਲਾ ਹੋ ਚੁੱਕਿਆ ਸੀ। ਸਿਪਾਹੀ ਉਸ ਨੂੰ ਫਾਂਸੀ ਦੇ ਤਖ਼ਤੇ ਵੱਲ ਲੈ ਗਏ। ਰੱਸੀ ਉਸ ਦੇ ਸਿਰ ਦੇ ਉੱਪਰ ਝੂਲ ਰਹੀ ਸੀ। ਨੌਕਰ ਨੇ ਕੰਬਦੀ ਹੋਈ ਆਵਾਜ਼ ਕੱਢੀ ਤੇ ਕਿਹਾ, "ਹਜ਼ੂਰ, ਮਰਨ ਤੋਂ ਪਹਿਲਾਂ ਮੇਰੀ ਇੱਕ ਇੱਛਾ ਹੈ, ਆਖ਼ਰੀ ਇੱਛਾ ਹੈ।" ਨਿਆਂਧੀਸ਼ ਨੇ ਕਿਹਾ, "ਬੋਲੋ, ਕੀ ਚਾਹੀਦਾ ਹੈ?" ਨੌਕਰ ਨੇ ਹੌਲੀ ਜਿਹੀ ਕਿਹਾ, "ਮੈਨੂੰ ਆਪਣੀ ਸਾਰੰਗੀ ਥੋੜ੍ਹੀ ਦੇਰ ਵਜਾਉਣ ਦਿੱਤੀ ਜਾਵੇ।" ਨਿਆਂਧੀਸ਼ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਠੀਕ ਹੈ, ਆਖ਼ਰੀ ਇੱਛਾ ਕਿਸੇ ਦੀ ਠੁਕਰਾਈ ਨਹੀਂ ਜਾਂਦੀ, ਵਜਾਓ।" ਨੌਕਰ ਦੇ ਹੱਥ ਖੋਲ੍ਹ ਦਿੱਤੇ ਗਏ। ਉਸ ਨੇ ਸਾਰੰਗੀ ਹੱਥ ਵਿੱਚ ਲੈ ਲਈ। ਉਸ ਨੇ ਮਨ ਵਿੱਚ ਈਸ਼ਵਰ ਨੂੰ ਯਾਦ ਕੀਤਾ, "ਹੇ ਭਗਵਾਨ, ਹੁਣ ਸੱਚ ਬਾਹਰ ਆ ਜਾਵੇ।" ਫਿਰ ਉਸ ਨੇ ਸਾਰੰਗੀ ਵਜਾਉਣੀ ਸ਼ੁਰੂ ਕੀਤੀ। ਪਹਿਲੀ ਧੁਨ ਹੌਲੀ-ਹੌਲੀ ਹਵਾ ਵਿੱਚ ਫੈਲੀ। ਜਿਵੇਂ ਹੀ ਆਵਾਜ਼ ਕੰਨਾਂ ਤੱਕ ਪਹੁੰਚੀ, ਸਿਪਾਹੀਆਂ ਦੀਆਂ ਲੱਤਾਂ ਹਿੱਲਣ ਲੱਗੀਆਂ, ਉਹਨਾਂ ਦੇ ਸਰੀਰ ਝੂਮਣ ਲੱਗੇ। ਭੀੜ ਵਿੱਚ ਖੜ੍ਹੇ ਲੋਕ ਵੀ ਹਿੱਲਣ ਲੱਗੇ, ਸਭ ਨੱਚਣ ਲੱਗੇ। ਜੱਲਾਦ ਨੇ ਰੱਸੀ ਛੱਡ ਦਿੱਤੀ ਅਤੇ ਨੱਚਣ ਲੱਗਿਆ। ਨਿਆਂਧੀਸ਼ ਦਾ ਚਿਹਰਾ ਵੀ ਬਦਲ ਗਿਆ। ਪਹਿਲਾਂ ਤਾਂ ਉਹਨਾਂ ਨੇ ਖ਼ੁਦ ਨੂੰ ਰੋਕਿਆ, ਪਰ ਫਿਰ ਉਹ ਵੀ ਨੱਚਣ ਲੱਗੇ। ਕੋਈ ਜਾਣ-ਬੁੱਝ ਕੇ ਨਹੀਂ ਨੱਚਿਆ, ਸਭ ਮਜਬੂਰੀ ਵਿੱਚ ਨੱਚ ਰਹੇ ਸਨ। ਸਭ ਚੀਕਣ ਲੱਗੇ, "ਬੱਸ ਕਰੋ ਭਾਈ, ਦਇਆ ਕਰੋ, ਰੁਕ ਜਾਓ।" ਪਰ ਨੌਕਰ ਨਹੀਂ ਰੁਕਿਆ। ਉਸ ਨੇ ਆਪਣੀ ਧੁਨ ਨੂੰ ਹੋਰ ਤੇਜ਼ ਕਰ ਦਿੱਤਾ। ਉਹ ਆਦਮੀ ਜੋ ਝਾੜੀਆਂ ਵਿੱਚ ਨੱਚਿਆ ਸੀ, ਉਹ ਵੀ ਉੱਥੇ ਹੀ ਸੀ। ਉਹ ਵੀ ਜ਼ੋਰ-ਜ਼ੋਰ ਨਾਲ ਰੋਇਆ, "ਬੰਦ ਕਰੋ, ਮੈਂ ਮਰ ਜਾਵਾਂਗਾ। ਠੀਕ ਹੈ, ਮੈਂ ਸੱਚ ਬੋਲਦਾ ਹਾਂ।" ਨੌਕਰ ਨੇ ਧੁਨ ਹੌਲੀ ਕੀਤੀ, ਪਰ ਅਜੇ ਵੀ ਬੰਦ ਨਹੀਂ ਕੀਤੀ ਸੀ। ਉਹ ਆਦਮੀ ਜ਼ਮੀਨ 'ਤੇ ਡਿੱਗ ਪਿਆ। ਆਵਾਜ਼ ਕੰਬ ਰਹੀ ਸੀ, "ਸੁਣੋ ਸਭ ਲੋਕੋ, ਮੈਂ ਝੂਠ ਬੋਲਿਆ ਸੀ। ਥੈਲੀ ਮੈਂ ਹੀ ਇਸ ਨੂੰ ਦਿੱਤੀ ਸੀ। ਮੈਂ ਡਰ ਕੇ ਉਸ ਨੂੰ ਥੈਲੀ ਦਿੱਤੀ ਸੀ। ਉਸ ਨੇ ਚੋਰੀ ਨਹੀਂ ਕੀਤੀ ਸੀ। ਮੈਂ ਹੀ ਗ਼ਲਤ ਹਾਂ, ਮੈਂ ਝੂਠੇ ਆਰੋਪ ਲਗਾਏ ਸਨ।
ਇਹ ਸੁਣ ਕੇ ਭੀੜ ਹੈਰਾਨ ਰਹਿ ਗਈ। ਨਿਆਂਧੀਸ਼ ਨੱਚਦੇ-ਨੱਚਦੇ ਹੀ ਚੀਕਿਆ, "ਰੁਕੋ, ਰੁਕ ਜਾਓ, ਮੈਂ ਸੱਚ ਸਵੀਕਾਰ ਕਰਦਾ ਹਾਂ, ਨੌਕਰ ਨਿਰਦੋਸ਼ ਹੈ।" ਨੌਕਰ ਨੇ ਸਾਰੰਗੀ ਵਜਾਉਣਾ ਬੰਦ ਕਰ ਦਿੱਤਾ। ਲੋਕ ਰੁਕ ਕੇ ਡਿੱਗ ਪਏ। ਨਿਆਂਧੀਸ਼ ਨੇ ਪਸੀਨਾ ਪੂੰਝਿਆ ਅਤੇ ਬੋਲੇ, "ਸਿਪਾਹੀਓ, ਇਸ ਆਦਮੀ ਨੂੰ ਛੱਡ ਦਿਓ। ਇਹ ਨਿਰਦੋਸ਼ ਹੈ ਅਤੇ ਇਸ ਝੂਠੇ ਆਦਮੀ ਨੂੰ ਗ੍ਰਿਫ਼ਤਾਰ ਕਰੋ।" ਨੌਕਰ ਚੁੱਪਚਾਪ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਸੀ, ਰਾਹਤ ਸੀ। ਉਸ ਨੇ ਭਗਵਾਨ ਨੂੰ ਮਨ ਵਿੱਚ ਧੰਨਵਾਦ ਕੀਤਾ। ਨਿਆਂਧੀਸ਼ ਉਸ ਦੇ ਕੋਲ ਆਏ, ਉਸ ਦੇ ਮੋਢੇ 'ਤੇ ਹੱਥ ਰੱਖਿਆ, "ਬੇਟਾ, ਤੂੰ ਅੱਛਾ ਆਦਮੀ ਹੈ, ਪਰ ਯਾਦ ਰੱਖਣਾ, ਕਦੇ ਵੀ ਕਿਸੇ 'ਤੇ ਆਪਣੀ ਸ਼ਕਤੀ ਦਾ ਗਲਤ ਦੁਰਉਪਯੋਗ ਨਾ ਕਰਨਾ।" ਨੌਕਰ ਨੇ ਸਾਰੰਗੀ ਉਠਾਈ, ਹੌਲੀ ਜਿਹੀ ਮੁਸਕਰਾਇਆ ਅਤੇ ਉੱਥੋਂ ਚੱਲ ਪਿਆ। ਹੁਣ ਉਸ ਦੇ ਕਦਮਾਂ ਵਿੱਚ ਮਾਣ ਨਹੀਂ, ਸ਼ਾਂਤੀ ਸੀ। ਪਿੰਡ ਪਹੁੰਚ ਕੇ ਉਸ ਨੇ ਇੱਕ ਡੂੰਘਾ ਸਾਹ ਲਿਆ ਅਤੇ ਬੋਲਿਆ, "ਮੈਂ ਅੱਜ ਸਿੱਖ ਲਿਆ, ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੈ।" ਅਤੇ ਉਹ ਫਿਰ ਤੋਂ ਮਿਹਨਤ ਕਰਨ ਨਿਕਲ ਪਿਆ, ਕਿਉਂਕਿ ਹੁਣ ਉਸ ਨੂੰ ਸਮਝ ਵਿੱਚ ਆ ਗਿਆ ਸੀ, ਧਨ ਨਾਲ ਨਹੀਂ, ਦਿਲ ਦੀ ਸੱਚਾਈ ਨਾਲ ਜ਼ਿੰਦਗੀ ਚੱਲਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ, ਜੇਕਰ ਤੁਹਾਡੇ ਕੋਲ ਸ਼ਕਤੀ ਹੋਵੇ ਅਤੇ ਵਿਵੇਕ ਨਾ ਹੋਵੇ, ਤਾਂ ਵਿਨਾਸ਼ ਤੈਅ ਹੈ। ਲਾਲਚ ਦੀ ਸ਼ੁਰੂਆਤ ਛੋਟੀ ਹੁੰਦੀ ਹੈ, ਪਰ ਅੰਤ ਬਹੁਤ ਬੁਰਾ ਹੁੰਦਾ ਹੈ। ਨੌਕਰ ਨੂੰ ਵਰਦਾਨ ਮਿਲਣਾ ਉਸ ਦਾ ਭਾਗ ਸੀ, ਪਰ ਉਸ ਦਾ ਗਲਤ ਦੁਰਉਪਯੋਗ ਕਰਨਾ ਅਪਰਾਧ ਸੀ। ਸ਼ਕਤੀ ਨਾਲ ਨਹੀਂ, ਚਰਿੱਤਰ ਨਾਲ ਸਨਮਾਨ ਮਿਲਦਾ ਹੈ। ਇੱਧਰ ਕਾਂ ਬੋਲਿਆ, "ਮਿਰਗ ਭਾਈ, ਹੁਣ ਤੂੰ ਇਹ ਤਿੰਨ ਗੱਲਾਂ ਸੁਣ ਜੋ ਸਭ ਨੂੰ ਤੇਰੇ ਅੱਗੇ ਪਿੱਛੇ ਘੁਮਾ ਸਕਦੀਆਂ ਹਨ। ਨੰਬਰ ਇੱਕ, ਬੋਲਣ ਤੋਂ ਪਹਿਲਾਂ ਸੋਚੋ। ਮਿੱਠਾ ਅਤੇ ਸੋਚ ਸਮਝ ਕੇ ਬੋਲੋ। ਜ਼ੁਬਾਨ ਵਿੱਚ ਹੀ ਜ਼ਹਿਰ ਹੈ ਅਤੇ ਅੰਮ੍ਰਿਤ ਵੀ ਹੈ। ਜਿਸ ਨੇ ਬੋਲਣ ਦੀ ਕਲਾ ਸਿੱਖ ਲਈ, ਉਹ ਦਿਲ ਜਿੱਤ ਲੈਂਦਾ ਹੈ। ਲੋਕਾਂ ਨਾਲ ਮਿੱਠਾ ਅਤੇ ਸਨਮਾਨ ਨਾਲ ਬੋਲਣਾ ਹੀ ਸਨਮਾਨ ਪਾਉਣ ਦੀ ਸਭ ਤੋਂ ਪਹਿਲੀ ਚਾਬੀ ਹੈ। ਜੇਕਰ ਤੈਨੂੰ ਗੱਲ ਕਰਕੇ ਕਿਸੇ ਨੂੰ ਸਕੂਨ ਮਿਲੇ, ਤਾਂ ਦੁਨੀਆ ਖੁਦ ਚੱਲ ਕੇ ਆਵੇਗੀ। ਕਾਂ ਨੇ ਟਹਿਣੀ ਦਾ ਉਦਾਹਰਣ ਦਿੱਤਾ, ਕਿਹਾ, ਜੇ ਉਸ ਨੂੰ ਪਿਆਰ ਨਾਲ ਮੋੜੋਗੇ ਤਾਂ ਝੁਕ ਜਾਵੇਗੀ, ਟੁੱਟੇਗੀ ਨਹੀਂ। ਨੰਬਰ ਦੋ, ਕਦੇ ਧੋਖਾ ਨਾ ਦਿਓ, ਭਰੋਸੇਮੰਦ ਬਣੋ। ਜੇ ਭਰੋਸਾ ਟੁੱਟੇ ਤਾਂ ਫਿਰ ਨਹੀਂ ਬਣਦਾ। ਭਰੋਸਾ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੈ। ਜੇਕਰ ਤੂੰ ਭਰੋਸੇਮੰਦ ਹੋ ਗਿਆ ਤਾਂ ਹਰ ਦਰਵਾਜ਼ਾ ਖੁਦ ਖੁੱਲ੍ਹ ਜਾਵੇਗਾ। ਲੋਕ ਤੈਨੂੰ ਆਪਣਾ ਮੰਨਣਗੇ, ਸਲਾਹ ਲੈਣ ਆਉਣਗੇ। ਕਾਂ ਨੇ ਸ਼ੇਰ ਦੀ ਮਦਦ ਦਾ ਉਦਾਹਰਣ ਦਿੱਤਾ ਕਿ ਭਰੋਸਾ ਤਲਵਾਰ ਨਹੀਂ, ਢਾਲ ਹੁੰਦੀ ਹੈ।
ਨੰਬਰ ਤਿੰਨ, ਹੰਕਾਰ ਨਹੀਂ, ਨਿਮਰਤਾ ਅਪਣਾਓ, ਨਿਮਰ ਰਹੋ। ਜੋ ਦਰਖਤ ਫਲਦਾਰ ਹੁੰਦਾ ਹੈ, ਉਹ ਝੁਕਦਾ ਹੈ, ਜੋ ਖਾਲੀ ਹੁੰਦਾ ਹੈ, ਉਹ ਖੜ੍ਹਾ ਰਹਿੰਦਾ ਹੈ। ਜੇਕਰ ਤੇਰੇ ਕੋਲ ਬੁੱਧੀ, ਤਾਕਤ, ਰੂਪ ਹੈ ਤਾਂ ਖੁਦ ਨੂੰ ਦੂਜਿਆਂ ਤੋਂ ਉੱਚਾ ਨਾ ਸਮਝ। ਜੋ ਨਿਮਰ ਹੋ ਜਾਂਦਾ ਹੈ, ਉਸ ਦਾ ਕੱਦ ਖੁਦ ਬਖੁਦ ਉੱਚਾ ਹੋ ਜਾਂਦਾ ਹੈ। ਫੁੱਲ ਸੁੰਦਰਤਾ ਕਰਕੇ ਨਹੀਂ, ਝੁਕ ਕੇ ਖੁਸ਼ਬੂ ਦੇਣ ਕਰਕੇ ਪਸੰਦ ਕੀਤੇ ਜਾਂਦੇ ਹਨ। ਮਿਰਗ ਦੇ ਮਨ ਵਿੱਚ ਗੱਲ ਉਤਰ ਚੁੱਕੀ ਸੀ। ਉਸ ਨੇ ਕਾਂ ਨੂੰ ਕਿਹਾ, ਭਾਈ, ਅੱਜ ਤੱਕ ਮੈਂ ਸੋਚਦਾ ਸੀ ਕਿ ਤੇਜ਼ ਦੌੜਨਾ ਹੀ ਸਭ ਕੁਝ ਹੈ, ਪਰ ਮੈਂ ਗਲਤ ਸੀ। ਸਨਮਾਨ ਪਾਉਣ ਲਈ ਦਿਲ ਦੀ ਦੌੜ ਲਗਾਉਣੀ ਪੈਂਦੀ ਹੈ, ਪੈਰਾਂ ਦੀ ਨਹੀਂ। ਕਾਂ ਹਲਕੇ ਜਿਹੇ ਹੱਸਿਆ ਅਤੇ ਬੋਲਿਆ, ਮਿਰਗ ਭਾਈ, ਬਸ ਇਹਨਾਂ ਤਿੰਨ ਗੱਲਾਂ ਨੂੰ ਜ਼ਰੂਰ ਅਪਣਾ ਲੈਣਾ: ਮਿੱਠਾ ਅਤੇ ਸੋਚ ਸਮਝ ਕੇ ਬੋਲਣਾ, ਭਰੋਸੇਮੰਦ ਬਣਨਾ, ਨਿਮਰ ਰਹਿਣਾ। ਫਿਰ ਦੇਖ, ਸਿਰਫ਼ ਜੰਗਲ ਨਹੀਂ, ਦੁਨੀਆ ਵੀ ਤੇਰੀ ਇੱਜ਼ਤ ਕਰੇਗੀ। ਮਿਰਗ ਮੁਸਕਰਾਉਂਦਾ ਹੋਇਆ ਜੰਗਲ ਵਿੱਚ ਪਰਤ ਜਾਂਦਾ ਹੈ। ਅੱਜ ਉਸ ਦੀ ਚਾਲ ਵਿੱਚ ਹੰਕਾਰ ਨਹੀਂ, ਦਿਲ ਵਿੱਚ ਨਿਮਰਤਾ ਸੀ, ਅੱਖਾਂ ਵਿੱਚ ਸਮਝ ਅਤੇ ਗੱਲਾਂ ਵਿੱਚ ਮਿਠਾਸ ਸੀ। ਪੂਰੇ ਜੰਗਲ ਵਿੱਚ ਉਸ ਦਾ ਸਨਮਾਨ ਸ਼ੁਰੂ ਹੋ ਗਿਆ। ਸੰਗਤ ਜੀ, ਇਹ ਕਹਾਣੀ ਜਾਨਵਰਾਂ ਦੀ ਨਹੀਂ, ਅਸਲ ਵਿੱਚ ਇਹ ਕਹਾਣੀ ਇਨਸਾਨਾਂ ਲਈ ਹੀ ਸੁਣਾਈ ਗਈ ਹੈ। ਸਮਝਦਾਰ ਮਨੁੱਖ ਹਰ ਚੀਜ਼ ਤੋਂ ਸਿੱਖਿਆ ਲੈ ਸਕਦਾ ਹੈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਕਲਿਆਣ ਪਾਤਰਾਂ ਨੂੰ ਦੇਖਣ ਵਿੱਚ ਨਹੀਂ, ਕਲਿਆਣ ਪਾਤਰਾਂ ਨੂੰ ਸੁਣਨ ਵਿੱਚ ਹੈ। ਤਾਂ ਚਲੋ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨਵਰਧਕ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਖੁਸ਼ ਰਹਿਣਾ, ਮੁਸਕਰਾਉਂਦੇ ਰਹਿਣਾ ਤੇ ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।